ਸਰ, ਪਹਿਲਾਂ ਵੀ ਇਹ ਨਾ ਕਈ ਵਾਰੀ ਝਗੜਾ ਹੋਇਆ। ਇਹ ਸ- ਇਹਦਾ ਜਨਮ ਦਿਨ ਸੀ, ਬਰਥਡੇ ਮਨਾਇਆ, ਸਾਰਾ ਕੁਝ ਕੀਤਾ, ਰੋਟੀ ਖਾਧੀ ਘਰ ਮੇਰੇ, ਖਾ ਕੇ ਗਿਆ। ਇਹ ਬਿਲਕੁਲ ਸੋਫੀ, ਨਸ਼ਾ ਨਹੀਂ ਕਰਦਾ ਕੋਈ। ਘਰ ਗਿਆ ਜੀ ਤੇ ਘਰ ਜਾਂਦਿਆਂ ਨੂੰ ਮੈਨੂੰ ਫੋਨ ਆ ਗਿਆ ਤੇ ਡੈਡੀ ਦਾ ਵੀ ਐਵੇਂ ਕਰਕੇ ਝਗੜਾ ਹੋ ਗਿਆ, ਇਹ ਝਗੜਦਾ ਪਿਆ। ਇਹ ਵੀ ਅੰਦਰ, ਇਹ ਮੁੰਡਾ ਵੀ ਅੰਦਰ, ਪਿਓ ਵੀ ਦਾ ਅੰਦਰ, ਅਸੀਂ ਸਾਰੇ ਅੰਦਰ ਬੜੇ, ਸਾਡੇ ਪੰਦਰਾਂ ਸੋਲਾਂ ਜਣੇ ਹੱਥੀ ਪੈਣ ਡਏ, ਗੇਟ ਭੰਨਣ ਡਏ ਨੇ। ਇੰਨੀ ਗੱਲ ਹੋਈ ਹੈ ਜੀ, ਗੇਟ ਭੰਨਦੇ ਨੇ ਪਏ। ਮਾਤਾ ਨੇ ਵਿਚਾਰੀ ਨੇ ਕਿਹਾ ਵੀ ਤੂੰ ਆ। ਦਸ ਫੋਨਾਂ ਤੋਂ ਬਾਅਦ ਮੈਂ ਗਿਆ ਜੀ, ਇਹ ਭਰਾ ਵੀ ਨਾਲ ਸੀ। ਅਸੀਂ ਪੰਜ ਛੇ ਜਣੇ ਸਿਆਣੇ ਸਿਆਣੇ ਬੰਦੇ ਹਾਂ, ਸਾਡੇ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ। ਅਸੀਂ ਤਾਂ ਛਡਾਣ ਗਿਆ ਕਿਉਂਕਿ ਇਹ ਮਹੱਲੇਦਾਰ ਨੇ ਆਪੇ 'ਚ। ਕਿਹਦੇ ਇੰਨੇ ਨੂੰ ਸਿਰ 'ਚ ਮਾਰਿਆ, ਕੋਈ ਤਿੱਖੀ ਚੀਜ਼ ਮਾਰੀ ਏ, ਉਹ ਡਿੱਗ ਪਿਆ। ਨਾਲ ਦੀ ਨਾਲ ਇੱਟਾਂ ਮਾਰਨ ਲੱਗ ਗਏ, ਉੱਤੋਂ ਅਸੀਂ ਛਡਾਣ ਲੱਗ ਗਿਆ। ਉਹ ਅੱਜ ਅਸੀਂ ਜਦੀ ਚੁੱਕ ਕੇ ਮੋਟਰਸਾਈਕਲ ਤੇ ਲੱਖਿਆ, ਵਿਚਾਰ ਨੂੰ ਹਸਪਤਾਲ ਲਿਆਂਦਾ। ਇੱਥੇ ਲਾ ਕੇ ਡਾਕਟਰਾਂ ਨੇ ਕਿਹਾ, ਕਹਿੰਦੇ ਡੈਡ।
ਸਰ, ਕੀ ਨਾਮ ਹੈ?
ਅਮਨਦੀਪ ਸਿੰਘ।
ਤੇ ਕੀ ਗੱਲਬਾਤ ਹੋਈ ਜਿਹੜੀ ਮੋ- ਹੋਇਆ ਮੁੰਡਾ ਮੌਤ ਹੋ ਗਈ?
ਗੱਲਬਾਤ ਸਰ, ਪਹਿਲਾਂ ਵੀ ਇਹ ਨਾ ਕਈ ਵਾਰੀ ਝਗੜਾ ਹੋਇਆ ਤੇ ਸਰਪੰਚ ਸਾਹਿਬ ਦੇ ਸਾਰਿਆਂ ਨੂੰ ਪਤਾ ਹੀ ਏ। ਰਾਤ ਕੀ ਹੋਇਆ ਜੀ, ਇਹ ਸ- ਇਹਦਾ ਜਨਮ ਦਿਨ ਸੀ, ਬਰਥਡੇ ਮਨਾਇਆ, ਸਾਰਾ ਕੁਝ ਕੀਤਾ, ਰੋਟੀ ਖਾਧੀ ਘਰ ਮੇਰੇ, ਖਾ ਕੇ ਗਿਆ। ਇਹ ਬਿਲਕੁਲ ਸੋਫੀ, ਨਸ਼ਾ ਨਹੀਂ ਕਰਦਾ ਕੋਈ। ਘਰ ਗਿਆ ਜੀ ਤੇ ਘਰ ਜਾਂਦਿਆਂ ਨੂੰ ਮੈਨੂੰ ਫੋਨ ਆ ਗਿਆ ਤੇ ਡੈਡੀ ਦਾ ਵੀ ਐਵੇਂ ਕਰਕੇ ਝਗੜਾ ਹੋ ਗਿਆ, ਇਹ ਝਗੜਦਾ ਪਿਆ। ਤੇ ਉਹ ਉਹ ਸਾਡੇ ਘਰ ਵੜਦੇ ਨੇ ਪਏ। ਮਾਤਾ ਜੀ ਨੇ ਫੋਨ ਮੈਨੂੰ ਕੀਤਾ, ਮਾਤਾ ਕਹਿਣ ਡਈ ਏ ਵੀ ਅਸੀਂ ਅੰਦਰ ਵੜੇ ਆ, ਵੀ ਇਹ ਵੀ ਅੰਦਰ ਏ, ਮੁੰਡਾ ਵੀ ਅੰਦਰ ਏ, ਪਿਓ ਵੀ ਦਾ ਅੰਦਰ ਏ, ਅਸੀਂ ਸਾਰੇ ਅੰਦਰ ਵੜੇ, ਸਾਡੇ ਪੰਦਰਾਂ ਸੋਲਾਂ ਜਣੇ ਹੱਥੀ ਪੈਣ ਡਏ, ਗੇਟ ਭੰਨਣ ਡਏ ਨੇ। ਇੰਨੀ ਗੱਲ ਹੋਈ ਹੈ ਜੀ, ਗੇਟ ਭੰਨਦੇ ਨੇ ਪਏ। ਮਾਤਾ ਨੇ ਵਿਚਾਰੀ ਨੇ ਕਿਹਾ ਵੀ ਤੂੰ ਆ। ਦਸ ਫੋਨਾਂ ਤੋਂ ਬਾਅਦ ਮੈਂ ਗਿਆ ਜੀ, ਇਹ ਭਰਾ ਵੀ ਨਾਲ ਸੀ। ਅਸੀਂ ਪੰਜ ਛੇ ਜਣੇ ਸਿਆਣੇ ਸਿਆਣੇ ਬੰਦੇ ਹਾਂ, ਸਾਡੇ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ। ਅਸੀਂ ਤਾਂ ਛਡਾਣ ਗਿਆ ਕਿਉਂਕਿ ਇਹ ਮਹੱਲੇਦਾਰ ਨੇ ਆਪੇ 'ਚ। ਉੱਥੇ ਝਗੜਾ ਕਰਦੇ ਜੇ ਅਸੀਂ ਤੇ ਵਾਧਾ ਵਧਣਾ ਸੀ, ਘਟਣਾ ਨਹੀਂ ਸੀ। ਅਸੀਂ ਹਟਾਉਂਦੇ ਆ ਪਏ, ਸੱਟ ਵੱਜੀ ਜਿਹੜੇ ਮੁੰਡੇ ਦੇ, ਉਹਨੂੰ ਮੋਟਰਸਾਈਕਲ ਤੇ ਪਾਇਆ ਬਿਠਾਇਆ। ਇਹਦਾ ਮਾਮਾ ਹੀ ਮੁੰਡੇ ਦਾ, ਉਹਦੇ ਹੱਥੀ ਪੈ ਗਏ ਸਾਰੇ, ਛਡਾਣ ਲੱਗ ਗਏ ਤੇ ਵਿੱਕੀ ਦੇ ਇੰਨੇ ਨੂੰ ਸਿਰ 'ਚ ਮਾਰਿਆ, ਕੋਈ ਤਿੱਖੀ ਚੀਜ਼ ਮਾਰੀ ਏ, ਉਹ ਡਿੱਗ ਪਿਆ। ਨਾਲ ਦੀ ਨਾਲ ਇੱਟਾਂ ਮਾਰਨ ਲੱਗ ਗਏ, ਉੱਤੋਂ ਅਸੀਂ ਛਡਾਣ ਲੱਗ ਗਿਆ। ਉਹ ਅੱਜ ਅਸੀਂ ਜਦੀ ਚੁੱਕ ਕੇ ਮੋਟਰਸਾਈਕਲ ਤੇ ਲੱਖਿਆ, ਵਿਚਾਰ ਨੂੰ ਹਸਪਤਾਲ ਲਿਆਂਦਾ। ਇੱਥੇ ਲਾ ਕੇ ਡਾਕਟਰਾਂ ਨੇ ਕਿਹਾ, ਕਹਿੰਦੇ ਡੈਡ ਏ।
ਮੁੰਡਾ ਕੀ ਕੰਮ ਕਰਦਾ ਸੀ? ਮੁੰਡੇ ਦਾ ਨਾਮ ਕੀ ਸੀ?
ਮੁੰਡਾ ਡਾਕਟਰ ਸੀ ਜੀ, ਡਾਕਟਰੀ ਲਾਈਨ 'ਚ ਸੀ।
ਕਿਹੜੀ ਜਗ੍ਹਾ ਕੰਮ ਜੌਬ ਕਰਦਾ ਸੀ?
ਅਮਰ 'ਚ ਵੀ ਕਰਦਾ ਰਿਹਾ ਜੀ ਤੇ ਵਰਦਾਨ 'ਚ ਵੀ ਕਰਦਾ, ਹੁਣ ਵਰਦਾਨ 'ਚ ਸੀ ਜੀ। ਤੇ ਦੂਜਾ ਕੀ ਨਾਲੀ ਦਾ ਡਿਊਟੀ ਤੋਂ ਜਾਣਾ ਘਰ, ਘਰ ਤੋਂ ਡਿਊਟੀ, ਆਹ ਕੰਮ ਸੀ ਜੀ ਉਹਦਾ ਬਸ।
ਮੈਰਿਡ ਸੀ ਇਹ?
ਨਹੀਂ, ਅਨਮੈਰਿਡ ਸੀ ਜੀ।
ਤੇ ਉਮਰ ਕਿੰਨੀ ਸੀ ਜੀ?
ਉਮਰ ਪੱਚੀ ਕੁ ਸਾਲ ਹੋਏਗੀ ਚਲੋ।
ਤੁਹਾਡੇ ਸਾਹਮਣੇ ਸਾਰੀ ਵਾਰਦਾਤ ਹੋਈ ਹੈ?
ਹਾਂਜੀ, ਮੇਰੇ ਸਾਹਮਣੇ ਆਈ ਛੇ ਜਣੇ ਜੀ, ਮੈਂ ਗਵਾਹ ਵਾਂ, ਸੱਤ ਜਣੇ ਜਿਨ੍ਹਾਂ ਸਾਡੇ ਸਾਹਮਣੇ ਹੋਈ ਹੈ ਵਾਰਦਾਤ।
ਕੌਣ ਸੀ ਬੰਦੇ? ਤੁਸੀਂ ਜਾਣਦੇ ਵੀ ਹੋਗੇ ਕੌਣ ਸੀ ਬੰਦੇ?
ਜਾਣਦੇ ਨਹੀਂ ਜੀ, ਇਹ ਮਾਤਾ ਨੂੰ ਸਾਰਾ ਪਤਾ ਏ, ਮੈਨੂੰ ਬਾਏ ਨੇਮ ਕਿਸੇ ਦਾ ਨਹੀਂ ਪਤਾ ਹੈ। ਇਹਨਾਂ ਦੇ ਸ਼ਰੀਕੇ ਚੋਂ ਹੀ ਨੇ, ਘਰ ਸਾਹਮਣੇ ਆਹਮਣੇ ਹੀ ਨੇ ਇਹਨਾਂ ਦੇ ਨੇੜੇ ਤੇੜੇ।
ਸਮਾਨ ਵਗੈਰਾ, ਹਥਿਆਰ ਵਗੈਰਾ ਵੀ ਰੱਖਿਆ ਸੀ ਇਹਨਾਂ ਨੇ?
ਸਾਰਾ ਕੁਝ ਸੀ ਜੀ ਉਹਨਾਂ ਕੋਲ, ਸਾਰਾ ਕੁਝ।
ਆਏ ਕਿਹਦੇ ਸੀ ਇਹ ਬੰਦੇ ਸਾਰੇ?
ਮੈਂ ਨਹੀਂ ਪਤਾ ਜੀ ਕਾਹਤੇ ਆਏ ਹਨ, ਉਹ ਘਰ ਦੇ ਸਾਹਮਣੇ ਹੀ ਖੜੇ ਸਨ ਕਿਉਂਕਿ ਘਰ ਉਹਨਾਂ ਦਾ।
ਨਹੀਂ, ਉਹ ਤਾਂ ਨਾਲੇ। ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਦਸ ਤੋਂ ਸਾਢੇ ਦਸ ਦੇ ਵਿੱਚ ਵਿੱਚ ਹੀ, ਸਾਢੇ ਦਸ ਵਜੇ।
ਫਿਰ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ?
ਹਾਂਜੀ, ਅਸੀਂ ਹਸਪਤਾਲ ਜਦੋਂ ਲੈ ਕੇ ਆਏ ਹਾਂ ਤੇ ਉਹਨਾਂ ਨੇ ਐਮ ਐਲ ਕੱਟ ਕੇ ਐਫ ਆਈ ਆਰ ਦੇ ਦਿੱਤੀ, ਅਸੀਂ ਜਾ ਕੇ ਉਹਨਾਂ ਨੂੰ ਦੇ ਆਏ।
ਕਿਤਨੇ ਲੋਕ ਜ਼ਖਮੀ ਹੈ ਇਸ ਵਿੱਚ, ਕਿਤਨੇ?
ਇਹਦੇ ਵਿੱਚ ਇੱਕ ਫਾਦਰ ਸਾਹਿਬ ਨੇ ਜੀ ਇਹਦੇ, ਉਹਨਾਂ ਦੇ ਸੱਟਾਂ ਕਾਫੀ ਲੱਗੀਆਂ ਬਾਂਹ ਤੇ, ਸਿਰ ਤੇ, ਮੂੰਹ ਤੇ ਤੇ ਹੱਥ ਤੇ।
ਤੇ ਇੱਕ ਬੇਟਾ ਜਿਹੜਾ ਉਹ ਤਾਂ ਪੂਰਾ ਹੀ ਹੋ ਗਿਆ ਜੀ।
ਤੇ ਹੁਣ ਪਰਿਵਾਰ ਵਿੱਚ ਕੌਣ ਰਹਿ ਗਿਆ ਪਿੱਛੇ ਇਹਨਾਂ ਦੇ ਜਾਣ ਤੋਂ?
ਪਰਿਵਾਰ 'ਚ ਕੋਈ ਨਹੀਂ ਰਹਿ ਗਿਆ। ਇੱਕ ਭਰਾ ਸੀ ਪਹਿਲਾਂ ਵੱਡਾ, ਉਹ ਸ਼ੂਗਰ ਨਾਲ ਵਿਚਾਰਾ ਪੂਰਾ ਹੋ ਗਿਆ ਸੀ, ਤੇ ਹੁਣ ਇਹ ਸੀ ਇਕੱਲਾ। ਇਹਦਾ ਵੀ ਬਾਹਰ ਦਾ ਕਰਦੇ ਹਾਂ ਪਏ, ਸਿਰਫ ਬਾਹਰ ਦਾ ਵੀ ਤੁਰ ਜਾਏਗਾ, ਚੰਗੀ ਜ਼ਿੰਦਗੀ ਜਿਵੇਗਾ। ਇੱਥੇ ਵੀ ਵਧੀਆ ਡਾਕਟਰੀ ਲਾਈਨ 'ਚ ਸੀ, ਵਧੀਆ ਕਮਾਈ ਕਰਦਾ ਸੀ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਵਾਹ ਕਿਸਮਤ ਮਾੜੀ, ਹੁਣ ਮਾਂ ਇਕੱਲੀ ਰਹਿ ਗਈ ਜੀ, ਇੱਕ ਧੀ ਰਹਿ ਗਈ।
ਕਿੰਨੇ ਭੈਣ ਭਰਾ ਸੀ ਇਹ ਟੋਟਲ?
ਤਿੰਨ ਭੈਣ ਭਰਾ ਨੇ ਜੀ, ਤਿੰਨ ਭੈਣ ਭਰਾ ਪਤਾ, ਤਿੰਨ ਭੈਣ ਭਰਾ ਨੇ, ਇੱਕ ਭੈਣ ਨੇ, ਦੋ ਭਰਾ ਨੇ।
ਤਿੰਨ ਭੈਣ ਭਰਾ।
ਤੇ ਇੱਕ ਭਰਾ ਪਹਿਲਾਂ ਸ਼ੂਗਰ ਦਾ ਪੇਸ਼ੈਂਟ ਸੀ, ਉਹ ਵਿਚਾਰਾ ਡੈੱਡ ਹੋਇਆ, ਦੋ ਚਾਰ ਮਹੀਨੇ ਹੋਏ ਨੇ ਜੇ। ਤੇ ਆਹ ਹੁਣ ਵੇਖ ਲਓ ਤੁਸੀਂ ਕੀ ਕੀਤਾ ਇਹਨਾਂ ਨੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸਾਰੇ ਇਨਸਾਫ ਚਾਹੀਦਾ ਬਸ, ਵੀ ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਕਿਸੇ ਦਾ ਧੀ ਪੁੱਤ ਕੱਲਾ ਮਾਰੀਦਾ। ਉਹਦਾ ਤਾਂ ਘਰ ਹੀ ਉੱਜੜ ਗਿਆ ਵਿਚਾਰੀ ਦਾ ਜਮਾਂ ਹੀ। ਆਹ ਮਾਤਾ ਤੁਸੀਂ ਇਹਨਾਂ ਨਾਲ ਕਰ ਲਓ ਗੱਲ।
ਹੁਣ ਇਹਨਾਂ ਦਾ ਰੋਜ਼ਗਾਰ ਕਿੱਦਾਂ ਹੋ ਰਿਹਾ, ਕਿੱਦਾਂ ਗੁਜ਼ਾਰਾ ਕਿੱਦਾਂ?
ਰੋਜ਼ਗਾਰ ਦਾ ਦਿਹਾੜੀ ਕਰਦੇ ਸਨ ਜੀ ਬਾ ਫਾਦਰ ਸਾਹਿਬ ਇਹਦੇ ਵਿਚਾਰੇ। ਇਹਨਾਂ ਦੀ ਉਮੀਦ ਸੀ ਮੁੰਡੇ ਤੇ ਵੀ ਇਹ ਕਰੇਗਾ ਕੁਛ, ਕਿਉਂ ਜਿਹੜੀ ਲਾਈਨ 'ਚ ਸੀ ਡਾਕਟਰ ਲਾਈਨ, ਤੁਹਾਨੂੰ ਪਤਾ ਹੀ ਹੈ ਜੀ, ਮਿਹਨਤੀ ਮੁੰਡਾ ਸੀ, ਦਿਹਾੜੀਆਂ ਕਰਨ ਤੋਂ ਛਡਾਇਆ ਸੀ ਤੇ ਪਿਓ ਨੂੰ ਫੇਰ ਠੇਡੇ ਖਾਣ ਲੱਗਾ, ਛੱਡਤਾ ਵਿਚਾਰੇ ਨੂੰ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ?
ਦੇਤੀ ਹੈ ਜੀ, ਸਾਰਿਆਂ ਨੂੰ ਤਲਾਹ ਦਿੱਤੀ ਹੈ ਜੀ।
ਮੌਕੇ ਤੇ ਪੁਲਿਸ ਆਈ ਸੀ?
ਨਹੀਂ, ਰਾਤ ਨਹੀਂ ਮੌਕੇ ਤੇ ਪੁਲਿਸ ਨਹੀਂ ਆਈ। ਰਾਤ ਅਸੀਂ ਦੇ ਕੇ ਆਏ ਜਦੋਂ ਉਹਨਾਂ ਨੂੰ, ਤੇ ਸਵੇਰੇ ਸਵੇਰੇ ਮੈਂ ਆਇਆ ਕੋਈ ਨਹੀਂ, ਮੈਂ ਬੇਟੇ ਦੀ ਸਰਜਰੀ ਸੀ ਮੇਰੇ ਦੀ, chandigarh ਗਿਆ ਸੀ। ਹੁਣ ਆਏ ਆ ਨਾਲ ਦੀ ਨਾਲ, ਤੇ ਇਹ ਕਹਿੰਦੇ ਆਏ ਨੇ ਮੁਲਾਜ਼ਮ, ਆਏ ਨੇ, ਆਏ ਸੀ ਮੁਲਾਜ਼ਮ।
ਠੀਕ ਠੀਕ।
ਮੇਰਾ ਕਾਂਤਾ ਜੀ, ਅਸੀਂ ਪਿੰਡ ਮੰਜਾਲ ਰਹਿੰਦੇ ਹਾਂ।
ਕਿੱਥੇ ਰਹਿੰਦੇ ਹੋ? ਇਹ ਜਿਹੜੇ ਮੁੰਡੇ ਦਾ ਹੋਇਆ ਜਿਹੜਾ ਲੜਾਈ ਝਗੜਾ ਹੋਇਆ, ਜਿਹਦੀ ਮੌਤ ਹੋ ਗਈ, ਕਾਰਨ ਕੀ ਮੰਨਦੇ ਹੋ ਇਹਨੂੰ?
ਕਾਰਨ ਇਹ ਆ ਜੀ, ਵੈਸੇ ਮੁੰਡੇ ਦੀ ਮਾੜੀ ਮੋਟੀ ਜਿੱਦ ਬਹਿਸ ਹੋਈ ਹੋਣੀ, ਕਦੇ ਰਾਤ ਕੋਈ ਜਿੱਦ ਬਹਿਸ ਨਹੀਂ ਹੋਈ। ਜਨਮ ਦਿਨ ਸੀ, ਜਨਮ ਦਿਨ ਤੋਂ ਉਹਨਾਂ ਨੇ ਆ ਕੇ ਘਰ ਇਹਨਾਂ ਦੇ ਰੁੱਕੇ ਮਾਰੇ ਵੀ ਤੁਸੀਂ ਬਾਹਰ ਨਿਕਲੋ, ਤੁਹਾਨੂੰ ਤੇਰਾ ਜਨਮ ਦਿਨ ਤੇ ਮਰਨ ਦਿਨ ਬਣਾਉਣਾ। ਤੇ ਇਹਦੇ ਘ- ਘਰ ਵਾਲੇ ਦੇ ਵੀ ਟਾਕੂਆ ਮਾਰਿਆ ਹੋਇਆ ਤੇ ਸਿਰ ਪਾੜਿਆ ਹੋਇਆ ਇੱਟ ਨਾਲ, ਤੇ ਮੁੰਡੇ ਦਾ ਵੀ ਦੇਖ ਲਓ ਡੈਥ ਹੋ ਗਈ, ਉਹਦਾ ਤਾਂ ਤੁਹਾਨੂੰ ਪਤਾ ਹੀ ਆ, ਠੀਕ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਿਵੇਂ ਇਹਦਾ ਪਰਿਵਾਰ ਜਿੰਦਾ ਲਾਇਆ, ਪਹਿਲਾਂ ਮੁੰਡਾ ਮੁੱਕਿਆ ਹੋਇਆ, ਵੀ ਉਹਨਾਂ ਨੂੰ ਵੀ ਇਹੀ ਜਿੰਦਾ ਲੱਗਣਾ ਚਾਹੀਦਾ ਘਰੇ। ਉਹਨਾਂ ਪਹਿਲਾਂ ਹਾਂਜੀ ਹੋਈ ਆ ਲੜਾਈ, ਤੇ ਉਹਦੇ ਮਾਂ-ਬਾਪਾਂ ਦਾ ਘੂਰਨ ਦਾ ਹੱਕ ਬਣਦਾ ਸੀ।
ਪਹਿਲੇ ਵੀ ਕਈ ਵਾਰ ਲੜਾਈ ਹੋਈ ਹੈ ਇਹਨਾਂ ਦੀ?
ਸਾਰਿਆਂ ਨੇ ਕਿਹਾ ਸੀ, ਪਰਿਵਾਰ ਨੇ ਸਾਡੇ, ਅਸੀਂ ਵੀ ਗਏ ਸੀ ਮੰਜਾਲ ਤੋਂ, ਵੀ ਅਸੀਂ ਤੁਸੀਂ ਆਪਦੇ ਮੁੰਡੇ ਨੂੰ ਰੋਕੋ ਵੀ ਇਹ ਮਾਰੇ ਮਾਰ ਪਿੱਟ ਨਾ ਕਰੇ। ਤੇ ਇਹਨਾਂ ਨੇ ਫੇਰ ਵੀ ਮਾਂ-ਬਾਪਾਂ ਨੇ ਮਾਰ ਪਿੱਟ ਤੇ ਰੋਕਿਆ ਨਹੀਂ ਹੈਗਾ। ਰੋਕਣ ਦਾ
ਕਾਰਨ ਕੀ ਮੰਨਦੇ ਹੋ ਲੜਾਈ ਦਾ? ਕਾਰਨ ਕੀ ਮੰਨਦੇ ਹੋ? ਪਹਿਲਾਂ ਕਿਸ ਕਾਰਨ ਨੂੰ ਲੜਾਈ ਹੋਈ ਸੀ?
ਕਾਰਨ ਤਾਂ ਜੀ ਪੜ੍ਹਦੇ ਸੀ, ਪੜ੍ਹਦੇ ਪੜ੍ਹਦੇ ਸੌ ਇਕੱਠੇ ਪੜ੍ਹਦੇ ਸੀ ਉੱਥੇ, ਸੌ ਚੱਲ ਜਿੱਦ ਬਹਿਸ ਹੋ ਜਾਂਦੀ ਆ, ਠੀਕ ਆ।
ਇਕੱਠੇ ਪੜ੍ਹਦੇ ਸੀ ਇਹ ਸਾਰੇ।
ਤੇ ਇਹਨਾਂ ਦਾ ਮਾਰਨ ਦਾ ਕੋਈ ਹੱਕ ਨਹੀਂ ਸੀ। ਇਹਨਾਂ ਨੇ ਕਿਉਂ ਮਾਰਿਆ, ਕਾਹਤੇ ਮਾਰਿਆ, ਇਹ ਇਹਨਾਂ ਦੇ ਮਾਂ-ਬਾਪ ਰੋਕ ਸਕਦੇ ਸੀ ਉਹਨਾਂ ਨੇ, ਪਰ ਨਹੀਂ ਰੋਕਿਆ।
ਕਿਤਨੇ ਲੋਕ ਆਏ ਸੀ ਹਮਲਾ ਕਰਨ ਤੇ ਕਿੰਨੇ ਵਜੇ ਦੀ ਗੱਲ ਹੈ?
ਉਹ ਪ- ਪੰਜ ਘਰੇ ਸੀ, ਦਸ ਬੰਦੇ ਬਾਹਰੋਂ ਬੁਲਾਏ ਨੇ ਜੀ।
ਕਿੰਨੇ ਵਜੇ ਦੀ ਗੱਲ ਹੈ?
ਇਹਦੀ ਸ਼ਾਮ ਰਾ- ਰਾਤ ਦੀ ਆਈ ਹੈ।
ਤੁਸੀਂ ਜਾਣਦੇ ਹੋ ਉਹਨੂੰ ਬੰਦੇ, ਕਿਸੇ ਬੰਦੇ ਨੂੰ ਪਹਿਚਾਣਦੇ ਹੋ ਤੁਸੀਂ?
ਇਹ ਪਛਾਣਦੇ ਨੇ ਜੀ, ਮੈਂ ਦੂਜੇ ਪਿੰਡ ਰਹਿੰਦੀ ਆ, ਸਾਨੂੰ ਤਾਂ ਫੋਨ ਆਇਆ ਸੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਉਹਨਾਂ ਦੇ ਜਿਵੇਂ ਜਿਵੇਂ ਦਾ ਜਾਂ ਜਿਵੇਂ ਬਦਲਾ ਚਾਹੀਦਾ ਸਾਨੂੰ ਤਾਂ ਪੂਰਾ, ਬ- ਮੌਤ ਬੱਤੇ ਮੌਤ ਕਰੋ, ਉਹਦੀ ਫਾਂਸੀ ਦਵਾਓ ਜਿਹੜੇ ਨੇ ਮਾਰਿਆ। ਇਹਦੇ ਵੀ ਇਹਦੇ ਵੀ ਪੱਕਾ ਉਜੜਿਆ। ਅਸੀਂ ਤਾਂ ਸਰਕਾਰ ਤੇ ਇਹੀ ਮੰਗ ਮੰਨਦੇ ਆ ਵੀ ਫਾਂਸੀ ਦੇਣੀ ਚਾਹੀਦੀ ਆ ਜਿਹਨੇ ਮਾਰਿਆ।
ਠੀਕ ਹੈ।
ਉਹਨੇ ਗੁੰਡਾਗਰਦੀ ਕੀਤੀ ਆ। ਇੱਕ ਤਾਂ ਹੁੰਦਾ ਵੀ ਆਪਾਂ ਨੇ ਮਾਰ ਕੁੱਟ ਕੀਤੀ ਆ, ਦੋ ਬੰਦਿਆਂ ਨੇ ਲੜਾਈ ਹੋਈ ਆ, ਦੋ ਬੰਦਿਆਂ 'ਚ ਮਰ ਗਿਆ। ਉਹਨੇ ਦਸ ਬੰਦੇ ਗੁੰਡਾਗਰਦੀ ਕਰਕੇ, ਗੁੰਡਾਗਰਦੀ ਕਿਉਂ ਕੀਤੀ?
ਤੁਸੀਂ ਵੀ ਮੰਨਦੇ ਹੋ, ਜਦ ਆਪਾਂ ਪੰਦਰਾਂ ਬੰਦੇ ਹੋ ਗਏ, ਗੁੰਡਾਗਰਦੀ ਹੋ ਗਈ। ਇਹ ਗੁੰਡਾਗਰਦੀ ਤੇ ਘੱਟ ਨਹੀਂ ਹੋਇਆ, ਹਮਲਾ ਕਰਿਆ ਘਰੇ ਆ ਕੇ।
ਠੀਕ ਹੈ ਜੀ।
ਉਹ ਉੱਥੇ ਤੁਸੀਂ ਕੈਮਰਾ ਲੱਗਿਆ ਹੋਇਆ, ਕੈਮਰੇ ਵਿੱਚ ਵੀ ਦੇਖ ਸਕਦੇ ਹੋ ਵੀ ਹਾਂ ਗੁੰਡਾਗਰਦੀ ਕਿਵੇਂ ਕੀਤੀ ਆ, ਸਾਰੀ ਰਿਕਾਰਡ ਆ ਉੱਥੇ। ਉਹ ਆਪਦਾ ਸਰਕਾਰ ਕਢਾ ਸਕਦੀ ਆ।
ਕਿਹੜੀ ਜਗ੍ਹਾ ਇਹ ਹਰ- ਘਟਨਾ ਕਿਹੜੀ ਜਗ੍ਹਾ ਹੋਈ ਹੈ?
ਇਹਨਾਂ ਦੇ ਘਰ ਦੇ ਬਾਹਰ ਬਾਹਰ ਮੂਹਰੇ ਹੋਈ ਹੈ, ਜਿਹਦਾ ਮੁੰਡੇ ਦੀ ਮੌਤ ਹੋਈ।
ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਾਹਰ ਨੇ।
ਬਾਰਾਂ ਨੇ ਕਹਿ ਤੋਂ ਰਹੇ ਆ। ਮਾਤਾ ਜੀ, ਕਿੱਥੇ ਰਹਿੰਦੇ ਹੋ?
ਚਾਚੀਆਂ ਤਾਈਆਂ ਦੇ ਕਹੀ ਆ, ਸਾਨੂੰ ਤਾਂ ਇਹਨਾਂ ਦੇ ਪੂਰਾ ਇਨਸਾਫ ਚਾਹੀਦਾ ਤੇ ਇਹਨਾਂ
ਬਾਹਰ
ਇਹ ਜਿਹੜਾ ਮਾਮਲਾ ਹੋਇਆ, ਕਾਰਨ ਕੀ ਸੀ ਇਹ?
ਨੂੰ ਆਪਦਾ ਇਹ ਜਿਹੜੇ ਪਿਆ ਉਹ ਐਵੇਂ ਪੈ ਗਿਆ, ਤੂੰ ਆਪਦਾ ਮਾਰ ਕੇ ਪੈ ਗਿਆ ਉੱਪਰ ਦਾ, ਹਾਂ ਪੈਂਦਾ ਕਰਕੇ ਜਿਹੜਾ ਸਾਨੂੰ
ਕੋਈ ਕਾਰਨ ਨਹੀਂ ਤਾਂ ਜੀ, ਬੇਟਾ ਆਇਆ ਸੀ ਜੀ ਬਾਹਰੋਂ, ਮੋਟਰਸਾਈਕਲ ਖੜਾਉਣ ਲੱਗੇ ਜੀ ਅੰਦਰ। ਇਹ ਸੱਤ ਵਜੇ ਦੇ ਦਾਰੂ ਪੀ ਕੇ ਅੰਦਰ ਬੈਠੇ ਗੁਆਂਢੀਆਂ ਦੇ।
ਉੱਥੇ ਜਾਂਦੀ ਉਰੇ ਆ ਕੇ
ਇਹ ਮੁੰਡੇ ਨੂੰ ਆਣ ਦੇ, ਇਹਨਾਂ ਨੂੰ ਇਹਨਾਂ ਨੇ ਪਹਿਲਾਂ ਹੀ ਸੋਚਿਆ ਵਾ ਤਾ ਜਦੋਂ ਆਊਗਾ ਉਹਨੂੰ ਆਣ ਸਾਰ ਸਾਵਾਂਗੇ। ਇਹ ਅੰਦਰੋਂ ਨਿਕਲ ਕੇ ਮੁੰਡੇ ਨੂੰ ਕਹਿੰਦੇ, ਹਾਂ ਕੀ ਦੇਖ ਰਿਹਾ? ਕਹਿੰਦਾ ਜੀ ਕੁਛ ਨਹੀਂ। ਕਹਿੰਦਾ ਤੈਨੂੰ ਸਵੇਰੇ ਦੇਖਾਂਗੇ। ਮੁੰਡੇ ਨੇ ਮੇਰੇ ਫੋਨ ਕਰਿਆ, ਮੁੰਡੇ ਨੂੰ ਕਹਿੰਦਾ ਜੀ ਮੈਨੂੰ ਐ ਕਹਿੰਦੇ ਨੇ, ਕਹਿੰਦਾ ਮੁੰਡਾ ਕਹਿੰਦਾ ਤੂੰ ਬਾਹਰ ਨਾ ਨਿਕਲੀ, ਤੂੰ ਕੱਲਾ। ਮੈਂ ਕਿਹਾ ਅਸੀਂ ਆ ਰਹੇ ਆ। ਉਹ ਮੁੰਡੇ ਨੂੰ ਇਹਨਾਂ ਨੇ ਆਣ ਨਹੀਂ ਦਿਆ। ਇਹਨੇ ਮੁੰਡੇ ਨੇ ਜਦੇ ਫੋਨ ਕਰਕੇ ਫਟਾਫਟ ਕਹਿੰਦਾ ਜਿੰਨੇ ਵੀ ਹੈਗੇ ਆ ਸਾਰੇ ਇਕੱਠੇ ਕਰਕੇ ਹਥਿਆਰ ਲੈ ਕੇ ਬਾਹਰ ਨੂੰ।
ਕਿਤਨੇ ਲੋਕ ਆਏ ਸੀ ਤੇ ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
ਦਸ ਮੁੰਡੇ ਆਏ ਤੇ ਜੀ। ਸਾਡੇ ਮੁੰਡੇ ਦਾ ਨਾਮ ਵਿਕਰਮਜੀਤ ਸਿੰਘ।
ਕਿੰਨੀ ਉਮਰ ਹੈ ਇਹਦੀ?
ਪੱਚੀ ਸਾਲ ਦਾ ਹੋਇਆ ਤੇ ਜੀ ਕੱਲ੍ਹ।
ਕਿਤਨੇ ਲੋਕ ਸੀ, ਕਿਹਦੇ ਵਿੱਚ ਆਏ ਸੀ ਇਹ ਹਮਲਾ ਕਰਨ?
ਇਹ ਮੋਟਰਸਾਈਕਲਾਂ ਤੇ ਆਏ ਸੀ।
ਤੁਹਾਡੇ ਮੁਹੱਲੇ ਦਾ ਹੀ ਹੈ?
ਮੁੰਡਾ ਸਾਡੇ ਮਹੱਲੇ ਦਾ ਹੀ ਹੈ ਜੀ।
ਕੀ ਨਾਮ ਹੈ ਉਹਦਾ?
ਉਹਦਾ ਨਾਮ ਹਰਵਿੰਦਰ ਸਿੰਘ।
ਕੰਮ ਕੀ ਕਰਦਾ ਉਹ?
ਵਿਹਲਾ ਫਿਰਦਾ ਜੀ, ਆਹੀ ਕੰਮ ਕਰਦਾ ਜੀ।
ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡੇ ਬੇਟੇ ਨਾਲ?
ਹਾਂਜੀ ਹਾਂਜੀ, ਤਿੰਨ ਸਾਲ ਹੋ ਗਏ ਜੀ, ਪੰਜਵਾਂ ਹਮਲਾ ਤਾਂ ਜੀ ਇਹ ਹਮਲੇ ਦਾ। ਇਹ ਹੁਣ ਚਾਰ ਮਹੀਨੇ ਪਹਿਲਾਂ ਹੋਇਆ ਤੇ ਜੀ, ਮੇਰੇ ਮੁੰਡੇ ਨੂੰ ਧਮਕੀ ਦੇ ਕੇ ਗਏ ਤੇ ਕਹਿੰਦੇ ਜਦੋਂ ਹਮਲਾ ਹੋਊਗਾ ਤੈਨੂੰ ਛੱਡ ਦਿੰਦਾ।
ਤੇ ਹੁਣ ਕੱਲ ਰਾਤ ਦੀ ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਸਾਢੇ ਕੁ ਦਸ ਵਜੇ ਹੋਇਆ।
ਰੱਖੜੀ ਵਾਲੇ ਦਿਨ ਹੀ ਹੋਇਆ ਇਹ ਵਾਲਾ?
ਹਾਂਜੀ ਹਾਂਜੀ।
ਕਿ ਜਨਮ ਦਿਨ ਵੀ ਸੀ ਤੁਹਾਡੇ ਬੇਟੇ ਦਾ?
ਜਨਮ ਦਿਨ ਦਾ ਸੀ ਅੱਜ ਕੱਲ੍ਹ।
ਕੱਲ ਜਨਮ ਦਿਨ ਸੀ।
ਕੱਲ੍ਹ ਦਾ ਜੀ।
ਤੇ ਕਾਰਨ ਹੁਣ ਕਿ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹੁਣ ਕਿੱਦਾਂ ਦੀ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਬਸ ਸਾਨੂੰ ਤਾਂ ਜੀ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਇਨਸਾਫ ਚਾਹੀਦਾ। ਜਿਸ ਤਰ੍ਹਾਂ ਮੇਰੇ ਘਰਾਂ ਜਿੰਦਾ ਲੱਗ ਗਿਆ, ਬਸ ਉਹਦਾ ਉਹਦਾ ਜਿੰਦਾ ਲੱਗਣਾ ਚਾਹੀਦਾ। ਮੈਨੂੰ ਕੁਛ ਨਹੀਂ ਚਾਹੀਦਾ। ਉਹਨੂੰ ਕੀ ਕਰਨਾ? ਦੋ ਬੱਚੇ ਤੇ ਮੇਰੇ ਦੋਏ ਬਾਕੀ ਕੁੜੀਆਂ ਰਹਿ ਗਈ ਬਸ। ਘਰ ਦੇ ਮੇਰੇ ਉਹ ਪਏ ਨੇ, ਉਹਨਾਂ ਦਾ ਵੀ ਕੋਈ ਪਤਾ ਨਹੀਂ। ਉਹਦੇ ਵੀ ਤਿੰਨ ਚਾਰ ਸਿਰ 'ਚ ਮਾਰੇ ਟਾਂਕਾ।
ਤੁਹਾਡੇ ਬਜ਼ੁਰਗਾਂ ਨੂੰ ਵੀ ਸੱਟ ਮਾਰੀ ਹੈ ਇਹਨਾਂ ਨੇ?
ਹਾਂਜੀ, ਮੇਰੇ ਘਰ ਦੇ ਨੂੰ ਬਹੁਤ ਟਾਂਕੇ
ਕਿੰਨੀ ਸੱਟ ਲੱਗੀ ਹੈ ਉਹਨਾਂ ਨੂੰ?
ਤਾਂ ਬੋਲ ਨਹੀਂ ਰਿਹਾ, ਸੀਰੀਅਸ ਪਿਆ।
ਲੱਗੇ ਹੋਏ ਨੇ ਜੀ, ਸਿਰ 'ਚ ਪਿਆ ਜੀ ਉਹ ਰਾਤ ਦਾ।
ਠੀਕ ਹੈ।